ਸਤਿ ਸ਼੍ਰੀ ਅਕਾਲ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸ ਵਿਚਾਲੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣ ਸਰਗਰਮੀਆਂ ਤੇ।
ਦੇਖੋ ਲੋਕ, ਇਹ ਮੇਰਾ ਨਾਨਕਾ ਪਰਿਵਾਰ ਆ ਜਵੱਦੀ, ਤੇ ਦੇਖ ਹੀ ਲਿਆ ਠਾਠਾਂ ਮਾਰਦਾ ਇਕੱਠ ਇੱਥੇ। ਸਾਰੀਆਂ ਮਾਵਾਂ, ਭੈਣਾਂ, ਧੀਆਂ, ਬੱਚੇ, ਪਰਿਵਾਰ, ਬਜ਼ੁਰਗ, ਨੌਜਵਾਨ, ਮੇਰੇ ਵੀਰ, ਸਾਰੇ ਹੁੰਮ ਹੁਮਾ ਕੇ ਇੱਥੇ ਰੈਲੀ ਦਾ ਰੂਪ ਧਾਰਨ ਹੋਇਆ ਮੇਰੇ ਜਲਸੇ ਦਾ, 54 ਨੰਬਰ ਵਾਰਡ ਜਵੱਦੀ ਦੀ। ਤੇ ਇਹਦੇ ਵਿੱਚ ਪੱਪੀ ਜੀ ਬੋਲ ਰਹੇ ਨੇ ਹੁਣ, ਤੇ ਮੈਂ ਅਗਲੇ ਪ੍ਰੋਗਰਾਮ 'ਚ ਜਾਣਾ ਹੈਗਾ। ਤੇ ਇਸ ਕਰਕੇ ਸਾਨੂੰ ਪੂਰਾ ਯਕੀਨ ਆ ਵੀ ਸਾਡੇ ਲੋਕ ਸਾਡੇ ਨਾਲ ਨੇ ਔਰ ਸਾਡੀ ਜਿੱਤ ਪੱਕੀ ਹੈ।
ਸਰ, ਰਵਨੀਤ ਸਿੰਘ ਬਿੱਟੂ ਨੇ ਵੱਡੇ ਸਵਾਲ ਖੜ੍ਹੇ ਕੀਤੇ ਨੇ, ਕਹਿੰਦੇ ਦਿੱਲੀ ਦੇ ਵਿੱਚ ਜਿਹੜੇ ਨੇ ਸਕੂਲ ਦੇ ਬੱਚਿਆਂ ਨੂੰ ਵਰਦੀਆਂ ਨਹੀਂ ਮਿਲੀਆਂ, ਕਿਤਾਬਾਂ ਨਹੀਂ ਮਿਲੀਆਂ ਕਹਿੰਦੇ।
ਹੁਣ ਕਿ ਦਿੱਲੀ ਜਾ ਕੇ ਗੱਲ ਕਰੇ ਨਾ, ਪਹਿਲਾਂ ਲੁਧਿਆਣੇ ਵੋਟਾਂ ਇੱਥੇ ਲੁਧਿਆਣੇ ਲੈ ਰਿਹਾ, ਦਿੱਲੀਓਂ ਲੈ ਰਿਹਾ ਉਹ? ਲੁਧਿਆਣੇ ਦੀ ਗੱਲ ਕਰੇ, ਜਿਹੜਾ 5 ਸਾਲ ਨਜ਼ਰ ਨਹੀਂ ਆਏ ਹੈ। ਕਹਿੰਦੇ ਮੇਰਾ ਪਹਿਲਵਾਨ, ਬਿੱਟੂ ਪਹਿਲਵਾਨ, ਫੀਕਾ ਪਕਵਾਨ, ਗੱਪੋਂ ਕੀ ਦੁਕਾਨ, ਇਸ ਤੋਂ ਇਲਾਵਾ ਇਹਦੇ ਕੋਲ ਕੁਝ ਹੈ ਨਹੀਂ। ਝੂਠ ਦਾ ਟਰੱਕ ਲੈ ਕੇ ਆ ਰਿਹਾ, ਝੂਠ ਬੋਲ ਕੇ ਜਾ ਰਿਹਾ। ਇਸ ਕਰਕੇ ਆਪਾਂ ਟਾਈਮ ਨਾ ਖਰਾਬ ਕਰੀਏ ਇਹਨਾਂ ਜਿਹੜੇ ਗੁਜ਼ਰੇ ਹੋਏ ਪਲ ਦਾ, ਆਪਾਂ ਆਉਣ ਵਾਲੇ ਪਲ ਦਾ ਇੰਤਜ਼ਾਰ ਕਰਕੇ ਉਹਨੂੰ ਖੁਸ਼ੀ ਖੁਸ਼ੀ ਹੰਢਾਈਏ। Thank you.
Punjab ਦਾ ਮਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੱਲ੍ਹ ਹੈਬੋਵਾਲ ਭੂਰੀ ਵਾਲਾ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਹੈਬੋਵਾਲ ਥਾਣੇ ਤੱਕ ਲੋਕਾਂ ਦੇ ਨਾਲ ਲੋਕਾਂ ਦੇ ਦਰਸ਼ਨ ਕਰਦੇ ਔਰ ਲੋਕਾਂ ਦਾ ਧੰਨਵਾਦ ਕਰਦੇ, ਜੋ ਪਿਆਰ ਪੰਜਾਬ ਦੇ 3.5 ਕਰੋੜ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਦਿੱਤਾ ਵਾ, ਉਹ ਲੋਕਾਂ ਦੇ ਦਰਸ਼ਨ ਕਰਨ ਲਈ ਕੱਲ੍ਹ ਆ ਰਹੇ ਨੇ ਔਰ ਆਪਣੇ ਕੀਤੇ ਹੋਏ ਕੰਮ ਜਿਹੜੇ ਆ, ਉਹ ਲੋਕਾਂ ਦੀ ਕਚਹਿਰੀ 'ਚ ਦੱਸੂ।
ਜਨ ਸੰਵਾਦ ਵੀ ਕਰਨਗੇ ਜੀ ਉਹ ਕੁਝ?
ਇਹ ਹੁਣ ਉਹਨਾਂ ਦਾ ਬਾਕੀ ਅਗਲਾ ਪ੍ਰੋਗਰਾਮ ਉਹਨਾਂ ਦਾ, ਜੋ ਸਾਡੇ ਕੋਲ ਆ ਉਹ ਤੁਹਾਡੇ ਇਹ ਸ਼ਾਮ ਨੂੰ 5 ਵਜੇ ਰੋਡ ਸ਼ੋਅ ਹੋਊਗਾ ਔਰ ਹੈਬੋਵਾਲ ਥਾਣੇ ਤੱਕ ਜਾਊਗਾ।
ਕਿੰਨੇ ਵਜੇ ਸ਼ੁਰੂ ਹੋਏਗਾ ਰੋਡ ਸ਼ੋਅ ਇਹ?
ਠੀਕ ਹੈ। ਬਹੁਤ ਚੰਗਾ ਹੁੰਗਾਰਾ ਮਿਲ ਰਿਹਾ ਜੀ। ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਜੋ ਇੱਕ ਬਹੁਤ ਹੀ ਕਾਬਲ ਕੈਂਡੀਡੇਟ ਰਾਜਵਿੰਦਰ ਸਿੰਘ ਧਰਮਕੋਟ ਦਿੱਤਾ, ਲੋਕ ਜਿਹੜੇ ਸਾਰੇ ਆ ਇਹਨੂੰ ਮਿਲ ਕੇ ਖੁਸ਼ ਆ। ਇੱਕ ਪੜ੍ਹਿਆ ਲਿਖਿਆ ਤੇ ਇੱਕ ਪਰਿਵਾਰਕ ਜਿਹੜਾ ਪਿਛੋਕੜ ਆ, ਉਹ ਰਾਜਨੀਤਿਕ ਆ, ਸਮਝ ਲਓ ਤਿੰਨ ਪੀੜ੍ਹੀਆਂ ਤੋਂ ਰਾਜਨੀਤਿਕ ਪਿਛੋਕੜ ਵਾਲਾ ਪੜ੍ਹਿਆ ਲਿਖਿਆ ਸੂਝਵਾਨ ਜਿਹੜਾ ਉਹ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਸਾਨੂੰ ਲੋਕ ਸਭਾ ਹਲਕਾ ਫਰੀਦਕੋਟ ਨੂੰ। ਇੱਕ ਤਾਂ ਪਾਰਟੀ ਜਿਹੜੀ ਆ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਦੂਜੀਆਂ ਨੈਸ਼ਨਲ ਪਾਰਟੀਆਂ, ਤੇ ਦੂਸਰਾ ਜਿਹੜਾ ਕੈਂਡੀਡੇਟ ਆ ਉਹ ਵੀ ਸਾਡਾ ਲੋਕਲ ਆ, ਜੋ ਕਿ ਪਹਿਲੀ ਵਾਰੀ ਮੋਗਾ ਜ਼ਿਲ੍ਹੇ ਦਾ, ਫਰੀਦਕੋਟ ਕਨਸਟੀਚੁਐਂਸੀ ਦਾ ਲੋਕ ਸਭਾ ਦਾ ਕੈਂਡੀਡੇਟ ਪਹਿਲੀ ਵਾਰੀ ਫਰੀਦਕੋਟ ਨੂੰ ਜਿਹੜਾ ਉਹ ਮਿਲਿਆ, ਨਹੀਂ ਤਾਂ ਬਾਹਰੋਂ ਹੀ ਕੈਂਡੀਡੇਟ ਤਕਰੀਬਨ ਆਉਂਦੇ ਰਹੇ ਆ।
ਡੋਰ ਹੋ ਰਹੀ ਹੈ, ਕਿੱਦਾਂ ਕੁ ਹੁੰਗਾਰਾ ਮਿਲ ਰਿਹਾ ਤੇ ਕੀ ਕਹਿਣਾ ਚਾਹੋਗੇ ਸਾਡੇ ਲਈ?
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਅਸੀਂ ਮੋਗਾ ਦੇ ਡੋਰ ਟੂ ਡੋਰ ਕੈਂਪੇਨ ਜਿਹੜੀ ਹੈ, ਉਹ ਹਲਕਾ ਇੰਚਾਰਜ ਸਰਦਾਰ ਸੰਜੀਤ ਸਿੰਘ ਜੀ ਸਨੀ ਸਾਹਿਬ ਦੀ ਯੋਗ ਅਗਵਾਈ ਹੇਠ ਔਰ ਸੀਨੀਅਰ ਅਕਾਲੀ ਆਗੂ ਸਰਦਾਰ ਰਜਿੰਦਰ ਸਿੰਘ ਜੀ ਡੱਲਾ ਸਾਹਿਬ, ਸਰਦਾਰ ਮਨਜੀਤ ਸਿੰਘ ਜੀ ਤੰਮੂ ਜੀ ਔਰ ਸਾਰੇ ਹੀ ਸੀਨੀਅਰ ਲੀਡਰਸ਼ਿਪ ਤੁਸੀਂ ਮੇਰੇ ਨਾਲ ਦੇਖ ਰਹੇ ਹੋ, ਇਹਨਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ ਕਿ ਮੋਗੇ ਦੇ ਵਿੱਚ, ਜਿਹੜਾ ਕਿ ਸਾਡਾ ਆਪਦਾ ਨਗਰ ਹੈ, ਇੱਥੇ ਅਸੀਂ ਡੋਰ ਟੂ ਡੋਰ ਕੈਂਪੇਨ ਕਰੀਏ ਔਰ ਬਹੁਤ ਵਧੀਆ ਹੁੰਗਾਰਾ ਜਿਹੜਾ ਹੈ ਉਹ ਮਿਲ ਰਿਹਾ ਹੈ ਲੋਕਾਂ ਵੱਲੋਂ। ਲੋਕਾਂ ਦੇ ਵਿੱਚ ਬੜਾ ਜੋਸ਼ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਲੋਕ ਇਸ ਗੱਲ ਲਈ ਪੂਰੇ ਤਰੀਕੇ ਨਾਲ ਮਨ ਬਣਾਈ ਬੈਠੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਇਸ ਵਾਰ ਫਤਵਾ ਦੇ ਕੇ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ।
ਵਿਰੋਧੀ ਪਾਰਟੀਆਂ ਕੋਲੇ ਕੋਈ ਵੀ ਚੀਜ਼ ਮੁੱਦਾ ਨਹੀਂ ਹੈਗਾ ਵੋਟ ਮੰਗਣ ਨੂੰ, ਤੇ ਅਕਾਲੀ ਦਲ ਕੋਲੇ ਕਿਹੜੇ ਕਿਹੜੇ ਮੁੱਦੇ ਨੇ?
ਦੇਖੋ, ਅਕਾਲੀ ਦਲ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਤਰਜਮਾਨੀ ਕਰਦਾ ਆਇਆ, ਉਸ ਦੀ ਅਗਵਾਈ ਕਰਦਾ ਆਇਆ, ਭਾਵੇਂ ਉਹ ਕਿਸਾਨੀ ਮੁੱਦੇ ਹੋਣ, ਭਾਵੇਂ ਉਹ ਵਪਾਰੀਆਂ ਦੁਕਾਨਦਾਰਾਂ ਦੇ ਮੁੱਦੇ ਹੋਣ, ਭਾਵੇਂ ਉਹ ਨੌਜਵਾਨੀ ਦੇ ਮੁੱਦੇ ਹੋਣ, ਨਸ਼ਿਆਂ ਦੇ ਮੁੱਦੇ ਹੋਣ ਔਰ ਅਨਐਮਪਲੋਇਮੈਂਟ, ਬੇਰੁਜ਼ਗਾਰੀ ਦਾ ਭਾਵੇਂ ਮੁੱਦਾ ਹੋਵੇ, ਭਾਵੇਂ ਉਹ ਪੰਜਾਬ ਦੇ ਵਿਕਾਸ ਦੀ ਗੱਲ ਹੋਵੇ, ਹਮੇਸ਼ਾ ਅਕਾਲੀ ਦਲ ਇਹਨਾਂ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਸੰਜੀਦਾ ਰਿਹਾ ਔਰ ਇਹਨਾਂ ਮੁੱਦਿਆਂ ਦੇ ਹੱਲ ਦੇ ਲਈ ਵੀ ਹਮੇਸ਼ਾ ਯੋਗ ਅਗਵਾਈ ਕਰਦਾ ਰਿਹਾ।
ਰਾਜਵਿੰਦਰ ਜੀ,
ਲੋਕ ਸਭ ਤੋਂ ਪਹਿਲਾਂ ਤਾਂ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਹੋਵੇ। ਪੰਜਾਬ ਦੇ ਵਿੱਚ ਇਸ ਸਮੇਂ ਬੜੀ ਤਰਸਯੋਗ ਸਥਿਤੀ ਬਣੀ ਹੋਈ ਹੈ। ਕਿਤੇ ਪਾਸੇ ਵੀ ਲਾਅ ਐਂਡ ਆਰਡਰ ਦੇਖਣ ਨੂੰ ਨਹੀਂ ਮਿਲਦਾ। ਕਰਪਸ਼ਨ ਤੋਂ ਲੋਕ ਬੜੇ ਬੁਰੇ ਤਰੀਕੇ ਦੇ ਨਾਲ ਪਰੇਸ਼ਾਨ ਨੇ ਔਰ ਨਸ਼ਿਆਂ ਤੋਂ ਲੋਕ ਬੁਰੇ ਤਰੀਕੇ ਨਾਲ ਪਰੇਸ਼ਾਨ ਨੇ। ਆਏ ਦਿਨ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਇਹ ਸਾਰੀਆਂ ਜਿਹੜੀਆਂ ਮੰਗਾਂ ਨੇ, ਇਹ ਲੋਕਲ ਲੈਵਲ ਤੇ ਦਰਪੇਸ਼ ਮੁਸ਼ਕਲਾਂ ਆ ਰਹੀਆਂ ਨੇ। ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਸਰਕਾਰ ਨੇ ਕਹਿ ਕੇ ਉਹ ਦਿੱਤੀਆਂ ਨਹੀਂ ਮੰਗਾਂ ਜਾਂ ਉਹਨਾਂ ਨੂੰ ਲਾਗੂ ਨਹੀਂ ਕੀਤਾ, ਅੱਜ ਲੋਕ ਆਪ ਹੀ ਉਹਨਾਂ ਨੂੰ ਇਸ ਕਰਕੇ ਦਰਕਨਾਰ ਕਰਨ ਦੇ ਲਈ ਤਿਆਰ ਬੈਠੇ ਹੈ। ਔਰ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਇਸ ਕਰਕੇ ਯਾਦ ਕਰ ਰਹੇ ਹੈ ਕਿ ਜਿੰਨਾ ਵੀ ਵਿਕਾਸ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਵੇਲੇ ਹੋਇਆ। ਤਾਂ ਸ਼੍ਰੋਮਣੀ ਅਕਾਲੀ ਦਲ ਤੇ ਲੋਕ ਵਿਸ਼ਵਾਸ ਕਰਦੇ ਨੇ। ਉਸੇ ਵਿਸ਼ਵਾਸ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਸਾਰੇ ਇੱਕ ਟੀਮ ਬਣ ਕੇ ਪੰਜਾਬ ਦੇ ਇਸ ਲੋਕ ਸਭਾ ਫਰੀਦਕੋਟ ਹਲਕੇ ਦੇ ਮੋਗਾ ਸ਼ਹਿਰ ਔਰ ਸਾਰੇ 9 ਹਲਕਿਆਂ ਦੇ ਵਿੱਚ ਅਸੀਂ ਵਿਕਾਸ ਦੇ ਕੰਮਾਂ ਨੂੰ ਲੈ ਕੇ ਜਾਵਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹੜੇ-ਕਿਹੜੇ ਵਿਕਾਸ ਕਰਵਾਏ ਗਏ।
ਤੁਹਾਡੇ ਸਾਹਮਣੇ ਜੋ ਬੈਠੇ ਨੇ ਖਹਿਰਾ ਸਾਹਿਬ, ਤੁਸੀਂ ਇਹਨਾਂ ਨੂੰ ਜਿਤਾ ਕੇ ਭੇਜੋਗੇ ਇੱਥੋਂ। ਮੈਨੂੰ ਪੂਰੀ ਉਮੀਦ ਹੈ, ਪੂਰੀ ਉਮੀਦ ਹੈ, ਉਮੀਦ ਤੋਂ ਵੀ ਜ਼ਿਆਦਾ ਉਮੀਦ ਹੈ, ਇਹ ਤੁਹਾਡੇ ਲਈ ਡਬਲ ਇੰਜਨ ਬਣਨਗੇ, ਡਬਲ ਇੰਜਨ।
ਤੁਹਾਡੀ ਆਵਾਜ਼ ਵੀ ਬਣਨਗੇ ਔਰ ਤੁਹਾਡੇ ਕੰਮਾਂ ਦੇ ਲਈ ਵੀ ਅੱਗੇ ਖੜੇ ਹੋਣਗੇ। ਸੈਂਟਰ ਦੇ ਵਿੱਚ ਜਾਣਗੇ। ਰਾਹੁਲ ਗਾਂਧੀ ਜੀ ਹਰ ਇੱਕ ਦੀ ਆਵਾਜ਼ ਬਣਦੇ ਨੇ, ਉਹ ਕਿਸੇ ਇੱਕ ਮਾਈਨੋਰਟੀ ਦੀ ਆਵਾਜ਼ ਨਹੀਂ ਬਣਦੇ, ਜੋ ਉਹਨਾਂ ਨੂੰ ਸਿਰਫ ਬਦਨਾਮ ਕਰਦੇ ਨੇ ਲੋਕ ਕਿ ਇਹ ਸਿਰਫ ਮੁਸਲਮਾਨਾਂ ਦੀ ਗੱਲ ਕਰਦੇ ਨੇ। ਰਾਹੁਲ ਗਾਂਧੀ ਜੀ ਹਰ ਇੱਕ ਇਨਸਾਨ ਦੀ ਗੱਲ ਕਰਦੇ ਨੇ, ਹਰ ਧਰਮ ਦੀ ਗੱਲ ਕਰਦੇ ਨੇ, ਹਰ ਗਰੀਬ ਦੀ ਗੱਲ ਕਰਦੇ ਨੇ, ਉਹ ਸਭ ਦੀ ਬਾਂਹ ਫੜਦੇ ਨੇ। ਤਾਂ ਕੀ ਹੋ ਗਿਆ ਜੇ ਉਹਦੇ ਵਿੱਚ ਮੁਸਲਮਾਨ ਵੀ ਆਉਂਦੇ ਨੇ? ਜੇ ਉਹਦੇ ਵਿੱਚ ਮੁਸਲਮਾਨ ਵੀ ਆਉਂਦੇ ਨੇ ਤਾਂ ਕੀ ਹੋ ਗਿਆ? ਉਹ ਸਭ ਦੀ ਗੱਲ ਕਰਦੇ ਨੇ।
ਜਿਹੜੇ ਵੋਟਰਸ ਨੇ ਇਸ ਸੰਗਰੂਰ ਲੋਕ ਸਭਾ ਦੇ, ਉਹਨਾਂ ਨੂੰ ਪੁੱਛ ਕੇ ਤੁਸੀਂ ਮਹਿਸੂਸ ਕਰੋਗੇ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਲੋਕੀ ਵੋਟਾਂ ਪਾਉਣਾ ਚਾਹੁੰਦੇ ਇਸ ਵਾਰ, ਕਿਉਂਕਿ ਦੇਸ਼ ਕਿੱਧਰ ਨੂੰ ਜਾ ਰਿਹਾ ਇਹ ਸਾਰੇ ਬੱਚੇ ਬੱਚੇ ਨੂੰ ਪਤਾ। ਔਰ ਮਲੇਰਕੋਟਲਾ ਵਿਸ਼ੇਸ਼ ਤੌਰ ਤੇ ਇੱਕ ਇਸ ਤਰ੍ਹਾਂ ਦੀ ਧਰਤੀ ਆ ਜਿੱਥੇ ਕਿ ਹਾਂ ਦਾ ਨਾਰਾ ਮਾਰਨ ਵਾਲੇ ਸ਼ੇਰ ਮੁਹੰਮਦ ਖਾਨ ਨੂੰ ਵਰ ਸੀਗਾ ਕਿ ਭਾਵੇਂ ਕਿਤੇ ਕੁਝ ਤਬਾਹੀ ਹੋ ਜਾਏ, ਕਿੰਨੀ ਕਤਲੋਗਾਰਤ ਹੋਈ 47 ਦੇ ਵਿੱਚ, ਲੇਕਿਨ ਮਲੇਰਕੋਟਲਾ ਵਸਦਾ ਤੇ ਸੱਜਦਾ ਤੇ ਇਹ ਅੱਜ ਸਾਡਾ ਇਹ ਸ਼ਹਿਰ ਹੈ। ਸਾਡੀ ਭੈਣ ਸਤਿਕਾਰਯੋਗ ਬੀਬੀ ਰਜ਼ੀਆ ਸੁਲਤਾਨਾ ਜੀ, ਫਾਰਮਰ ਮਿਨਿਸਟਰ, ਅੱਜ ਇਹਨਾਂ ਨੇ ਇੱਕ ਜਲਸਾ ਕਰਵਾਇਆ ਵਾ ਔਰ ਇਹਨਾਂ ਦੀ ਸਾਰੇ ਟੀਮ ਨੇ ਜਲਸਾ ਕਰਵਾਇਆ। ਮੈਂ ਸਮਝਦਾ ਕਿ ਬਹੁਤ ਜੋਸ਼ ਹੈ ਔਰ ਹਰ ਵਰਗ ਦੇ ਲੋਕ ਸਾਡੇ ਨਾਲ ਵੋਟ ਪਾਉਣਾ ਚਾਹੁੰਦੇ ਨੇ। ਜਿਹੜਾ ਨਸ਼ੇ ਦੇ ਕੋਹੜ ਨਾਲ ਮੁਕਾਬਲਾ ਵਾ, ਬੇਰੁਜ਼ਗਾਰੀ ਨਾਲ ਮੁਕਾਬਲਾ ਵਾ, ਪੁਲਿਸ ਦੇ ਅਤਿਆਚਾਰ ਨਾਲ ਮੁਕਾਬਲਾ ਵਾ, ਮਹਿੰਗਾਈ ਦੇ ਨਾਲ ਮੁਕਾਬਲਾ ਵਾ, ਜਿਹੜਾ ਇੰਸਪੈਕਟਰ ਰਾਜ ਦੁਕਾਨਾਂ ਤੇ ਥੋਪਿਆ ਜਾ ਰਿਹਾ ਉਹਦੇ ਨਾਲ ਮੁਕਾਬਲਾ ਵਾ, ਜਿਹੜਾ ਜ਼ਹਿਰੀਲਾ ਪਾਣੀ, ਹਵਾ, ਖਾਣ ਪੀਣ, ਇਹਨਾਂ ਇਸ਼ੂਜ਼ ਨਾਲ ਮੁਕਾਬਲਾ ਵਾ। ਜਦ ਤੁਸੀਂ ਲੋਕਾਂ ਲਈ ਜਦੋਜਹਿਦ ਕਰੋਗੇ, ਲੋਕੀ ਤੁਹਾਨੂੰ ਉਹ ਵੋਟਾਂ ਸਮੇਂ ਰਿਸਪੈਕਟ ਪੇ ਬੈਕ ਕਰਦੇ। ਅੱਜ ਸਮਾਂ ਜੋ ਮੈਂ ਜੋ ਵੀ ਕਮਾਈ ਕੀਤੀ ਆ, ਉਸ ਦਾ ਜਿਹੜਾ ਮੈਨੂੰ ਹਫਜ਼ਾਨਾ ਮਿਲਣਾ, ਜੋ ਮੈਨੂੰ ਇੱਕ ਕਿਸਮ ਦਾ ਕੰਪਨਸੇਸ਼ਨ ਲੋਕਾਂ ਨੇ ਕਰਨੀ, ਉਹ ਵੋਟ ਜ਼ਰੀਏ ਕਰਨ ਨੂੰ ਤਿਆਰ ਬੈਠੇ।
ਸਰ, ਮੈਂ ਧੰਨਵਾਦ ਕਰਦਾ ਲੋਕਾਂ ਦੇ ਪਿਆਰ ਦਾ, ਇੰਨਾ ਮਾਣ ਸਤਿਕਾਰ ਦੇ ਰਹੇ ਨੇ। ਔਰ ਸੰਗਤ ਜਿਹੜੀ ਹੈ, ਇਹ ਜਿਹੜੀ ਲੜਾਈ ਹੈ, ਇਹ ਸਾਡੀ ਲੜਾਈ ਨਹੀਂ ਹੈ, ਲੋਕ ਆਪ ਲੜਾਈ ਲੜ ਰਹੇ ਨੇ। ਆ ਹੁਣ ਮੈਂ ਸਵੇਰ ਦਾ ਨਿਕਲਿਆ ਜੀ, ਮੈਂ ਫਤਿਹਗੜ੍ਹ ਚੂੜੀਆਂ ਤੋਂ ਹੁੰਦਿਆਂ ਹੁੰਦਿਆਂ ਡੇਰਾ ਬਾਬਾ ਨਾਨਕ ਤੋਂ ਘੁੰਮ ਕੇ ਹੁਣ ਮੈਂ ਸੇਖਵਾਂ ਪਿੰਡ ਪਹੁੰਚਿਆ ਔਰ ਜਿੱਥੇ ਮੇਰੇ ਭਰਾ ਨੇ ਕਾਦੀਆਂ ਦੇ ਸਾਰੇ ਹਲਕੇ ਦੇ ਵਰਕਰ ਇੰਚਾਰਜਾਂ ਨੂੰ ਸੁਨੇਹਾ ਲਾਇਆ ਔਰ ਪਹੁੰਚੇ ਨੇ। ਔਰ ਇੱਥੇ ਜਿਹੜਾ ਇੱਕ ਮੀਟਿੰਗ ਸੀ, ਜਿਹੜਾ ਮੀਟਿੰਗ ਜਿਹੜੀ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ।
ਤੁਸੀਂ ਇੱਕ ਗੱਲ ਪਰ
ਦੇਖੋ, ਮੈਂ ਤੁਹਾਨੂੰ ਦੱਸਦਾ, ਨਹੀਂ ਨਹੀਂ, ਅਸਰ ਨਹੀਂ। ਸੋ ਕਹਿਣ ਦਾ ਭਾਵ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ 600 ਯੂਨਿਟ ਬਿਜਲੀ ਫ੍ਰੀ ਦਿੱਤੀ ਹੈ, ਉਹ ਸਭ ਤੋਂ ਵੱਡਾ ਚੈਲੰਜ ਸੀ ਸਾਡੇ ਵਾਸਤੇ। ਉਹ ਜੇ ਅਸੀਂ ਪੂਰਾ ਕਰ ਦਿੱਤਾ ਨਾ, ਤੇ ਬੀਬੀਆਂ ਵਾਲਾ ਜਿਹੜਾ ਸਾਡੀਆਂ ਔਰਤਾਂ ਵਾਲਾ ਹਜ਼ਾਰ ਹਜ਼ਾਰ ਰੁਪਈਆ, ਇਹ ਤੇ ਦੇਖੋ ਜੋ ਇਹ ਗਰੰਟੀਆਂ ਦਿੱਤੀਆਂ ਨੇ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਨੇ, ਇਹ ਤਾਂ ਪੂਰੀਆਂ ਕਰਾਂਗੇ ਜੀ।
ਮੈਂ ਸਾਰੇ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਇਹੋ ਹੀ ਕਹੂੰਗੀ ਕਿ ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਤੁਸੀਂ ਪਹਿਲਾਂ ਵੀ ਦੋ ਵਾਰ ਚੁਣ ਕੇ ਪਾਰਲੀਮੈਂਟ 'ਚ ਭੇਜੇ ਨੇ ਔਰ ਉਹਨਾਂ ਦੇ ਕੰਮਾਂ ਤੋਂ ਤੁਸੀਂ ਭਲੀ ਭਾਂਤੀ ਵਾਕਫਕਾਰ ਹੋ ਔਰ ਮੈਨੂੰ ਇਹ ਦੱਸਣ ਦੀ ਕੋਈ ਮੈਨੂੰ ਲੱਗਦਾ ਕਿ ਲੋੜ ਨਹੀਂ ਇੱਥੇ ਕਿ ਉਹਨਾਂ ਨੇ ਕੀ ਕੀ ਕੀਤਾ ਹੈ ਸ਼ਹਿਰ ਵਾਸਤੇ। ਤੇ ਤੁਸੀਂ ਇਸ ਵਾਰ ਫੇਰ ਆਪਣੇ ਦਿਲ ਦੀ ਸੁਣੋਗੇ ਤੇ ਔਜਲਾ ਚੁਣੋਗੇ ਤੇ ਉਹਨਾਂ ਨੂੰ ਦੁਬਾਰਾ ਤੋਂ ਪਾਰਲੀਮੈਂਟ ਵਿੱਚ ਭੇਜੋਗੇ ਭਾਰੀ ਬਹੁਮਤ ਨਾਲ ਜਿਤਾ ਕੇ।
ਜਿਹੜਾ ਰਾਜਪੁਰਾ ਬਠਿੰਡਾ ਲਾਈਨ ਡਬਲ ਹੋ ਗਈ, ਬਿਜਲੀਕਰਨ ਹੋ ਗਿਆ, ਨਵੀਆਂ ਨਵੀਆਂ ਗੱਡੀਆਂ ਚਲਾਣੀਆਂ ਇੱਥੇ ਬਹੁਤ ਸਾਰੀਆਂ, 6 ਗੱਡੀਆਂ ਚੱਲ ਗਈਆਂ ਔਰ ਆਉਣ ਵਾਲੇ 2 ਮਹੀਨੇ ਤਿੰਨ ਗੱਡੀਆਂ ਹੋਰ ਚੱਲ ਰਹੀਆਂ। ਚੇਨਈ ਐਕਸਪ੍ਰੈਸ, ਸੱਚਖੰਡ ਹੈ, ਸਾਰੀ ਇੱਧਰੋਂ ਦਿੱਲੀ ਜਾਣਗੀਆਂ ਇੱਥੋਂ ਇਸ ਰੂਟ ਤੋਂ। ਇੱਕ ਮੈਂ ਕਰਾਇਆ ਸੀ ਰਾਜਪੁਰੇ ਤੋਂ ਲੈ ਕੇ ਮੋਹਾਲੀ ਤੱਕ, ਚੰਡੀਗੜ੍ਹ ਤੱਕ, ਸਨੇਟੇ ਪਿੰਡ ਤੱਕ, ਅੱਗੇ ਮੋਹਾਲੀ ਚੰਡੀਗੜ੍ਹ ਮਿਲਦਾ, ਇੱਕ ਰੇਲ ਲਿੰਕ ਮਨਜ਼ੂਰ ਕਰਾਇਆ ਸੀਗਾ। ਉਹ ਪਿੰਕ ਬੁੱਕ ਦਾ ਪਾਰਟ ਬਣ ਚੁੱਕਿਆ ਰੇਲਵੇ ਜੀ ਦਾ, ਉਹ ਪ੍ਰੋਜੈਕਟ ਅਜੇ ਵੀ ਜਿਉਂਦਾ ਹੈਗਾ। ਪੰਜਾਬ ਸਰਕਾਰ ਨੇ 42 ਏਕੜ ਜ਼ਮੀਨ ਅਕਵਾਇਰ ਕਰਕੇ ਦੇਣੀ ਸੀ 78 ਕਰੋੜ ਰੁਪਏ ਦੀ ਕੇਂਦਰ ਸਰਕਾਰ ਨੂੰ, ਰੇਲਵੇ ਡਿਪਾਰਟਮੈਂਟ ਨੂੰ। ਨਾ ਕੈਪਟਨ ਸਾਹਿਬ ਨੇ ਦਿੱਤੀ ਹੈ ਤੇ ਨਾ ਮੌਜੂਦਾ ਸਰਕਾਰ ਦੇ ਰਹੀ ਹੈ, ਕਿਉਂਕਿ ਇਸ ਰੂਟ ਤੇ ਇੱਕ ਟਰਾਂਸਪੋਰਟ ਲੌਬੀ ਹੈਗੀ ਜਿਹਦਾ ਇੰਟਰਸਟ ਹੈਗਾ ਕਿ ਬਠਿੰਡੇ ਨਾਲ ਜਿਹੜਾ ਡਾਇਰੈਕਟ ਲਿੰਕ ਹੈ ਚੰਡੀਗੜ੍ਹ ਦਾ, ਉਹ ਨਾ ਹੋ ਸਕੇ। ਉਹ ਲੌਬੀ ਹਮੇਸ਼ਾ ਸਰਗਰਮ ਰਹੀ ਹੈ। ਪਰ ਮੈਂ ਸਾਰੀਆਂ, ਜੇ ਸਾਡੀ ਸਰਕਾਰ ਬਣਦੀ ਐਨਡੀਏ, ਮਤਲਬ ਇੰਡੀਆ ਅਲਾਇੰਸ ਦੀ, ਫਿਰ ਤਾਂ ਬਹੁਤ ਕੰਮ ਆਸਾਨ ਹੋਊਗਾ। ਜੇ ਸਰਕਾਰ ਸਾਡੀ ਨਹੀਂ ਬਣਦੀ ਹੈ ਤਾਂ ਕੰਮ ਮੁਸ਼ਕਲ ਜ਼ਰੂਰ ਹੋਊਗਾ, ਪਰ ਬੜੀ ਪੂਰੀਆਂ ਕੋਸ਼ਿਸ਼ਾਂ ਕਰਕੇ ਇਹ ਰੇਲ ਲਿੰਕ ਹੈਗਾ ਛੋਟਾ ਜਿਹਾ ਰਾਜਪੁਰਾ ਟੂ ਚੰਡੀਗੜ੍ਹ, ਇਹਨੂੰ ਬਹਾਲ ਕਰਨ ਦੀ ਕੋਸ਼ਿਸ਼ ਕਰੂੰਗਾ। ਮੇਰਾ ਪਹਿਲਾ ਮੁੱਦਾ ਹੋਊ।
ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ। ਵੱਧ ਅਧਿਕਾਰਾਂ ਦੇ ਮਸਲੇ, ਕਿਸਾਨੀਆਂ ਦੇ ਮਸਲੇ, ਬੰਦੀ ਸਿੰਘਾਂ ਦੇ ਮਸਲੇ, ਡਿਵੈਲਪਮੈਂਟ ਦੇ ਮਸਲੇ, ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੇ ਮਸਲੇ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਅਸੀਂ ਇਲੈਕਸ਼ਨ ਲੜਨ ਜਾ ਰਹੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਸ਼੍ਰੋਮਣੀ ਅਕਾਲੀ ਦਲ ਆ। ਸੋ ਮੈਂ ਇਸ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਕਿ ਲੋਕ ਸਭਾ ਦੇ ਵਿੱਚ ਪਹੁੰਚ ਕੇ ਸਟੇਟ ਦੇ ਸਾਰੇ ਮੁੱਦੇ ਜਿਹੜੇ ਉਹ ਚੱਕਾਂਗੇ। ਮੈਂ ਸਾਰੇ ਵਿਧਾਨ ਸਭਾ ਹਲਕਿਆਂ ਵਿੱਚ ਘੁੰਮਦਾ, ਜੋ ਜੋ ਵੀ ਸੈਂਟਰ ਗਵਰਨਮੈਂਟ ਨਾਲ ਰਿਲੇਟਡ ਗੱਲਾਂ ਮੇਰੇ ਧਿਆਨ ਵਿੱਚ ਆਈ ਜਾਂਦੀਆਂ ਨੇ, ਉਹ ਅਸੀਂ ਨੋਟ ਕਰੀ ਜਾਂਦੇ ਹਾਂ। ਉਹ ਜੋ ਇੱਥੇ ਕਹਾਂਗੇ, ਉਹੀ ਸੰਸਦ ਦੇ ਵਿੱਚ ਕਹਾਂਗੇ। ਕੋਈ ਕਿਸੇ ਗੱਲ ਦਾ ਬਦਲਾਅ ਨਹੀਂ ਆਉਂਦਾ। ਡਿਵੈਲਪਮੈਂਟ ਸਾਡਾ ਮੁੱਦਾ ਵਾ। ਪੰਜਾਬ 'ਚ ਜੇ ਕਿਸੇ ਨੇ ਡਿਵੈਲਪਮੈਂਟ ਕੀਤੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ।
ਸੋ ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਫਤਿਹਗੜ੍ਹ ਸਾਹਿਬ ਪਾਰਲੀਮੈਂਟ ਦੇ ਉਮੀਦਵਾਰ ਨੇ ਵਿਕਰਮ ਸਿੰਘ ਖਾਲਸਾ ਜੀ, ਉਹਨਾਂ ਦੇ ਨਾਲ ਸਾਡੇ ਜੋ ਪਾਰਲੀਮੈਂਟ ਹਲਕਾ ਫਤਿਹਗੜ੍ਹ ਸਾਹਿਬ ਦੇ ਕੋਆਰਡੀਨੇਟਰ ਨੇ ਫਤਿਹ ਸਿੰਘ ਮਹਿਤਪੁਰੀ ਜੀ, ਦੋਨਾਂ ਦੀਆਂ ਅੱਜ ਮੀਟਿੰਗਾਂ ਸੀ। ਬਹੁਤ ਵਧੀਆ ਅਮਲੋਹ ਸ਼ਹਿਰ ਦੇ ਵਿੱਚ ਵੱਖ ਵੱਖ ਵਾਰਡਾਂ ਦੇ ਵਿੱਚ, ਉਹਨਾਂ ਵਾਰਡਾਂ ਦੀ ਬਹੁਤ ਸ਼ਾਨਦਾਰ ਚੰਗੀਆਂ ਮੀਟਿੰਗਾਂ ਹੋਈਆਂ ਨੇ। ਹਰ ਇੱਕ ਵਾਰਡ ਦੇ ਵਿੱਚ ਲੱਡੂਆਂ ਤੋਲਿਆ ਗਿਆ, ਉਹਨਾਂ ਨੂੰ ਜੋਖਿਆ ਗਿਆ ਤੇ ਸੰਗਤ ਦਾ ਬਹੁਤ, ਬੀਬੀਆਂ, ਨੌਜਵਾਨ ਵੀਰ, ਬੱਚੇ ਸਾਰੇ ਬਹੁਤ ਵੱਡੀ ਗਿਣਤੀ 'ਚ ਆਏ ਸੀ। ਸੋ ਰੈਲੀਆਂ ਇੱਕ ਵੱਡੇ ਇਕੱਠ ਦੇ, ਜੋ ਮੀਟਿੰਗਾਂ ਸੀ, ਵੱਡੇ ਇਕੱਠ ਦੇ ਰੂਪ ਵਿੱਚ ਧਾਰਨ ਕਰ ਗਈਆਂ। ਸੋ ਜੋ ਵਿਕਾਸ ਅਮਲੋਹ ਸ਼ਹਿਰ ਦੀ ਗੱਲ ਕਰ ਲਈਏ ਖਾਸ ਕਰਕੇ, ਜੋ ਪਿਛਲੇ 50 ਸਾਲ ਪਹਿਲਾਂ ਕੋਈ ਵਿਕਾਸ ਨਹੀਂ ਹੋਇਆ, ਅਕਾਲੀ ਦਲ ਦੀ ਸਰਕਾਰ ਵੇਲੇ ਸੀਵਰੇਜ, ਪੀਣ ਵਾਲਾ ਪਾਣੀ, ਸੜਕਾਂ, ਸਟਰੀਟ ਲਾਈਟਾਂ ਦਾ ਪ੍ਰਬੰਧ ਹੋਇਆ ਉਰੇ।
ਬਹੁਤ ਵੱਡਾ ਕਾਇਆ ਕਲਪ ਹੋਈ ਹੈ। ਸੋ ਇਸ ਕਰਕੇ ਇਸੇ ਤਰ੍ਹਾਂ ਵੀ ਅੱਜ ਸਾਰਿਆਂ ਨੇ ਇਹ ਮਤਲਬ ਵਿਸ਼ਵਾਸ ਦਵਾਇਆ ਕਿ ਅਸੀਂ ਆਉਂਦੀਆਂ ਪਾਰਲੀਮੈਂਟ ਚੋਣਾਂ ਅਮਲੋਹ ਸ਼ਹਿਰ ਤੋਂ, ਅਮਲੋਹ ਹਲਕੇ ਤੋਂ ਜਿਤਾ ਕੇ ਭੇਜਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਹੱਥ ਮਜ਼ਬੂਤ ਕਰਾਂਗੇ ਤੇ 1 ਤਰੀਕ ਨੂੰ ਵੋਟਾਂ ਦੀ ਸਾਰਿਆਂ ਨੂੰ ਅਪੀਲ ਬੇਨਤੀ ਕਰ ਰਹੇ ਹਾਂ ਤੇ ਮੈਂ ਸਮਝਦਾ ਕਿ ਅਸੀਂ ਵੱਡੀ ਲੀਡ ਨਾਲ ਜਿੱਤਾਂਗੇ। ਇੱਥੋਂ ਜਿੱਤ ਕੇ ਖਾਲਸਾ ਦੇ ਪਾਰਲੀਮੈਂਟ ਪਹੁੰਚਾਵਾਂਗੇ ਤੇ ਸਾਡੇ ਪੰਜਾਬ ਤੇ ਸਾਡੇ ਹਲਕਿਆਂ ਦੀ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ।
ਅੱਜ ਤੁਸੀਂ ਦੇਖੋ 7:30 ਵੱਜ ਗਏ, 10 ਵਜੇ ਤੱਕ ਰਾਤ ਦੇ ਸਾਡੇ ਅਜੇ ਲੋਕ ਉਡੀਕ ਕਰ ਰਹੇ ਨੇ। ਤੁਸੀਂ ਇਹਦੇ ਤੋਂ ਅੰਦਾਜ਼ਾ ਲਾ ਲਓ ਕਿਵੇਂ 5-5, 4-400 ਹਰ ਜਗ੍ਹਾ ਤੇ ਲੋਕ ਖੜੇ ਨੇ। ਹਾਂ, ਅੱਜ ਲੋਕ ਚਾਹੁੰਦੇ ਨੇ ਕਿ ਮੋਦੀ ਜੀ ਦੀ ਸਰਕਾਰ ਚੇਂਜ ਕਰਕੇ ਕਾਂਗਰਸ ਦੀ ਸਰਕਾਰ ਲੈ ਕੇ ਆਉਣਗੇ ਔਰ ਡਾਕਟਰ ਅਮਰ ਸਿੰਘ ਸਾਹਨੇਵਾਲ ਤੋਂ ਜਿੱਤ ਕੇ ਜਾਊ।
ਯਾਰ, ਬਹੁਤ ਵਧੀਆ ਮਿਲ ਰਿਹਾ। ਮੈਂ ਤਾਂ ਧੰਨਵਾਦੀ ਹਾਂ ਸਾਹਨੇਵਾਲ ਹਲਕੇ ਦੇ ਲੋਕਾਂ ਦਾ ਔਰ ਵਿਕਰਮ ਸਿੰਘ ਬਾਜਵਾ ਦਾ ਔਰ ਇਹਨਾਂ ਦੀ ਸਾਰੀ ਟੀਮ ਦਾ ਕਿ ਇੱਥੇ ਬਹੁਤ ਜ਼ਿਆਦਾ ਔਰ ਇੱਥੇ ਇਹਨਾਂ ਦਾ, ਕਾਲੂ ਹੋਣਾਂ ਦਾ, ਸਾਰੇ ਨੌਜਵਾਨਾਂ ਦਾ ਬਹੁਤ ਜ਼ਿਆਦਾ ਵਧੀਆ ਹੁੰਗਾਰਾ ਮਿਲ ਰਿਹਾ ਔਰ ਲੋਕ ਇਹ ਗੱਲ ਕਹਿ ਰਹੇ ਆ ਕਿ ਸਿਰਫ ਔਰ ਸਿਰਫ ਕਾਂਗਰਸ ਨੂੰ ਵੋਟ ਪਾਵਾਂਗੇ, ਤੁਹਾਨੂੰ ਵੋਟ ਪਾਵਾਂਗੇ ਔਰ ਮੋਦੀ ਜੀ ਦੀ ਸਰਕਾਰ ਬਦਲਾਂਗੇ, ਹੋਰ ਕਿਸੇ ਪਾਰਟੀ ਨੂੰ ਅਸੀਂ ਵੋਟ ਨਹੀਂ ਪਾਵਾਂਗੇ।
ਸੋਮ ਪ੍ਰਕਾਸ਼ ਜੀ ਨੇ ਆਪਣੇ ਲੈਵਲ ਤੇ ਬਹੁਤ ਕੰਮ ਕੀਤੇ ਆ। ਹਾਈਵੇ ਲਿਆਂਦਾ, ਮੈਡੀਕਲ ਕਾਲਜ ਲਿਆਂਦੇ ਆ, ਰੇਲਵੇ ਸਟੇਸ਼ਨ ਤੇ ਕੰਮ ਚੱਲ ਰਿਹਾ, ਬਹੁਤ ਸਾਰੇ ਕੰਮ ਆ ਜਿਹੜੇ ਉਹਨਾਂ ਨੇ ਕੀਤੇ ਆ। ਪਰ ਅਸੀਂ ਆਪਣੇ ਕੰਮ ਕਰਕੇ ਗਿਣਾਉਂਦੇ ਨਹੀਂ ਆ, ਕਿਉਂਕਿ ਉਹ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਕਿ ਕੀ ਕੰਮ ਕੀਤੇ ਆ। ਔਰ ਜਿਹੜੇ ਆਉਣ ਵਾਲੇ 5 ਸਾਲ ਹੈ, ਉਹਨਾਂ ਲਈ ਪਰਮਾਤਮਾ ਨੇ ਮੌਕਾ ਦੇਣਾ ਆ ਔਰ ਪਬਲਿਕ ਦੇ ਵਿੱਚ ਜਾ ਕੇ ਪੁੱਛਣਾ ਕਿ ਉਹਨਾਂ ਦੇ ਕਿਹੜੇ ਮੁੱਦੇ ਆ ਔਰ ਉਹਨਾਂ ਤੇ ਕੰਮ ਕਰਨਾ ਹੈ।
ਕਿਹੜੀ ਪਾਰਟੀ ਨੂੰ ਕੰਪੀਟੀਟਰ ਮੰਨਦੇ ਹੋ?
ਮੈਂ ਦੇਖੋ ਪਰਮਾਤਮਾ ਦਾ ਆਸ਼ੀਰਵਾਦ ਲੈਂਦੀ ਹੁੰਦੀ ਆ ਔਰ ਕੋਈ ਵੀ ਕੰਪੀਟੀਸ਼ਨ ਨਹੀਂ ਹੈ ਮੇਰਾ ਕਿਸੇ ਨਾਲ ਵੀ।
ਮੈਮ, ਪਬਲਿਕ ਦੀ ਤੁਸੀਂ ਗੱਲ ਕਰ ਰਹੇ ਹੋ, ਪਬਲਿਕ ਦੇ ਵਿੱਚ ਤਾਂ ਇਸ ਗੱਲ ਦਾ ਬਹੁਤ ਜ਼ਿਆਦਾ ਰੋਸ ਹੈ ਕਿ 5 ਸਾਲ ਤਾਂ ਮੰਤਰੀ ਸਾਹਿਬ ਸਾਡੇ 'ਚ ਵੜੇ ਹੀ ਨਹੀਂ ਜੀ। ਉਹਨਾਂ ਦਾ ਫਗਵਾੜੇ ਤੋਂ ਲੈ ਕੇ ਇੱਕ ਰੂਟ ਹੁੰਦਾ ਹੈਗਾ ਸੂਦ ਸਾਹਿਬ ਦੇ ਘਰ ਤੱਕ ਜੀ।
ਦੇਖੋ, ਇਹ ਕੋਈ ਨਹੀਂ ਹੁੰਦਾ, ਇਹ ਮਨ 'ਚ ਇੱਕ ਭਾਵਨਾ ਆ। ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਸਵਾਲ ਕਰਨਾ ਆ, ਪਰ ਸੋਮ ਪ੍ਰਕਾਸ਼ ਜੀ ਜਦੋਂ ਵੀ ਆਏ ਆ ਦਿੱਲੀ ਤੋਂ, ਉਹ ਹਰ ਵਾਰ ਹੁਸ਼ਿਆਰਪੁਰ ਵਿੱਚ ਆਏ ਆ। ਰੈਸਟ ਹਾਊਸ 'ਚ ਬੈਠ ਕੇ ਵੀ ਮੀਟਿੰਗਾਂ ਕਰਦੇ ਰਹੇ ਆ, ਸੂਦ ਸਾਹਿਬ ਦੇ ਬੈਠ ਕੇ ਵੀ ਕਰਦੇ ਰਹੇ ਆ, ਪਬਲਿਕ ਦੇ ਕੰਮ ਵੀ ਕੀਤੇ ਆ। ਔਰ ਇਹ ਕਦੀ ਵੀ ਨਹੀਂ ਇਹ ਹੈਗਾ ਕਿ ਉਹ ਨਹੀਂ ਆਏ। ਉਹ ਤਾਂ ਕਿਸਾਨੀ ਮੁੱਦੇ ਵੇਲੇ ਵੀ ਆਉਂਦੇ ਰਹੇ ਆ। ਤੁਸੀਂ ਦੇਖਿਆ ਹੋਣਾ ਵੀ ਉਹਨਾਂ ਨੂੰ ਕਿੰਨੀ ਵਾਰੀ ਘੇਰਿਆ ਵੀ ਆ। ਜੇ ਉਹ ਆਉਂਦੇ ਸੀ ਤਾਂ ਘੇਰਦੇ ਸੀ।
ਲੋਕਾਂ 'ਚ ਰੋਸ ਕਿਉਂ, ਲੋਕਾਂ 'ਚ ਰੋਸ ਕਿਉਂ ਆ
ਪਿੰਡਾਂ ਵਿੱਚ ਤਾਂ ਵਿਰੋਧ ਹੋ ਰਿਹਾ ਬੀਜੇਪੀ ਦਾ, ਕਿੱਦਾਂ ਪਿੰਡਾਂ 'ਚੋਂ ਕਿੱਦਾਂ ਵੋਟਾਂ ਨੂੰ ਕਿੱਦਾਂ ਕਰਾਂਗੇ?
ਦੇਖੋ, ਕਿਸਾਨ ਵੀਰ, ਮੈਨੂੰ ਹੁਣ ਪੂਰਾ ਵਿਸ਼ਵਾਸ ਹੈ ਕਿ ਮੇਰੇ ਹਲਕੇ ਵਿੱਚ ਕਿਸਾਨ ਵੀਰ ਮੇਰਾ ਵਿਰੋਧ ਨਹੀਂ ਕਰੂਗੇ।
30 ਕਰੋੜ ਗਰੀਬਾਂ ਦੇ ਘਰ 'ਚ ਰਾਸ਼ਨ ਪਹੁੰਚਾਣਾ ਔਰ ਅੱਗੋਂ ਪਹੁੰਚਾ ਕੇ ਦਿਖਾਣਾ, ਇਹ ਮੋਦੀ ਦੀ ਗਰੰਟੀ ਹੈ।
10 ਕਰੋੜ ਗਰੀਬਾਂ ਦੇ ਘਰ 'ਚ ਟੋਇਲਟ ਲਗਵਾਉਣਾ ਔਰ 10 ਕਰੋੜ ਗਰੀਬਾਂ ਦੇ ਘਰ 'ਚ ਰਸੋਈ ਗੈਸ ਪਹੁੰਚਾਉਣਾ, 14 ਕਰੋੜ ਗਰੀਬਾਂ ਦੇ ਘਰ 'ਚ ਪੀਣ ਦਾ ਪਾਣੀ ਪਹੁੰਚਾਉਣਾ, 35 ਕਰੋੜ ਗਰੀਬਾਂ ਨੂੰ ਮੈਡੀਕਲ ਇੰਸ਼ੋਰੈਂਸ 5 ਲੱਖ ਨਾਲ ਜੋੜਨਾ, ਹਰ ਕਿਸਾਨ ਦੇ ਖਾਤੇ 'ਚ ਸਿੱਧੇ ਪੈਸੇ ਪਹੁੰਚਾਉਣਾ, ਇਹ ਮੋਦੀ ਦੀ ਗਰੰਟੀ ਹੈ।
ਤਾਂ ਇਹ ਸਨ ਅੱਜ ਦੀਆਂ ਚੋਣ ਸਰਗਰਮੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।